ਅੱਜ ਦਾ ਮਸਲਾ ਇਹ ਹੈ ਕਿ ਸਦੀਆਂ ਤੋਂ ਜੋ ਪੁਰਾਣੀਆਂ ਇਹ ਪੰਚਾਇਤਾਂ ਚੱਲਦੀਆਂ ਰਹੀਆਂ, ਜੋ ਪੰਚਾਇਤੀ ਜ਼ਮੀਨਾਂ ਨੂੰ ਇਹਨਾਂ ਨੇ ਇਦਾਂ ਰੋ ਰੋਕ ਕੇ ਖਾਧਾ ਵਾ, ਤੇ ਅੱਜ ਅਸੀਂ ਉਹ ਕੰਮ ਸ਼ੁਰੂ ਕਰਨ ਲੱਗੇ ਇੱਕ ਸਾਲ ਦੇ ਬਾਅਦ। ਇੱਕ ਸਾਲ ਦੇ ਬਾਅਦ ਕੰਮ ਸ਼ੁਰੂ ਕਰਨ ਦੇ ਬਾਅਦ ਇਹ ਖਾਲੀ ਪੈਲੀ ਚੋਂ ਲੰਘਣ ਤੋਂ ਜੇਸੀਬੀ ਸਾਡੀ ਰੋਕਣ ਡੇ ਆ। ਯਾਨੀ ਕਿ ਇਹਨਾਂ ਨੇ ਸਾਢੇ ਪੰਜ ਫੁੱਟ ਦੀ ਸਰਕਾਰੀ ਰਾਹ ਇਹਨਾਂ ਨੇ ਵੇਚ ਕੇ, ਆ ਦੇਖੋ, ਸਰਕਾਰੀ ਰਾਹ ਨੂੰ ਖਾ ਕੇ ਇਹਨਾਂ ਨੇ ਰਜਿਸਟਰੀ ਕੀਤੀ ਆ ਸਰਦਾਰ ਬਲਵੀਰ ਸਿੰਘ ਸਵਰਗੀ ਪਿਆਰਾ ਸਿੰਘ ਨੂੰ। ਇੱਥੇ ਹੱਡਾ ਰੋੜੀ ਦਾ ਪਿੱਛੇ ਸਾਢੇ ਦਸ ਮਰਲੇ ਜਗ੍ਹਾ ਉਹ ਬਣਦੀ ਹੈ, ਸਾਢੇ ਤਿੰਨ ਕਰਮਾਂ ਦਾ ਰਾਹ ਸਿੱਧਾ ਜਾਣ ਡਿਆ ਉੱਥੇ। ਇਹਨਾਂ ਨੇ ਸਰਕਾਰੀ ਕੰਮ ਦੇ ਵਿੱਚ ਅੜਚਨ ਪਾਈ। ਅੱਜ ਸਰਕਾਰ ਦਾ ਕੰਮ ਅੱਜ ਪਹਿਲੇ ਦਿਨ ਸ਼ੁਰੂ ਹੋਣ ਲੱਗਾ ਪਿੰਡ ਭੁੱਲੇ ਚੱਕ। ਜੋ ਇਹਨਾਂ ਨੇ ਸਰਕਾਰੀ ਜ਼ਮੀਨ ਨੂੰ ਇਹਨਾਂ ਬੇਖੁਰਦ ਕੀਤਾ ਵਾ, ਉਹਨੂੰ ਅੱਜ ਇਹਨਾਂ ਰੁਕਾਵਟ ਪਾਈ ਹੈ। ਇਹ ਤੋਂ ਜੋ ਅਸੀਂ ਪ੍ਰਸ਼ਾਸਨ ਨੂੰ ਇਹ ਚੀਜ਼ ਮੰਗਦੇ ਆ, ਅਸੀਂ ਤਿੱਬੜ ਨੂੰ ਕੀਤਾ ਹੀ ਫੋਨ, ਉਹ ਕਹਿੰਦੇ ਜਦ ਤੱਕ ਬੀਡੀਓ ਦਫ਼ਤਰ ਦੇ ਆਫਿਸ ਨਾਲ ਨਹੀਂ ਆਉਂਦੇ ਤੁਹਾਡੇ ਨਾਲ, ਅਸੀਂ ਉਦੋਂ ਤੱਕ ਨਹੀਂ ਆ ਸਕਦੇ। ਇਹ ਤੋਂ ਅਗਲੀ ਕਾਰਵਾਈ ਹੈ ਜਿਹੜੀ ਉਹ ਹੁਣ ਅਸੀਂ ਪ੍ਰਸ਼ਾਸਨ ਦੇ ਇੱਥੇ ਐਪਲੀਕੇਸ਼ਨ ਲਿਖ ਕੇ ਦੇਣ ਲੱਗੇ ਆ। ਉਹ ਕਾਰਵਾਈ ਅਗਲੀ ਜੋ ਕੋਰਟ ਹੈ ਉਹ ਆਪਣਾ ਪ੍ਰਸ਼ਾਸਨ ਕਰੇਗਾ ਆ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਰਪੰਚ ਸਾਹਿਬ, ਜਦੋਂ ਇਹ ਇਹ- ਇਹ ਜਦੋਂ ਬਣਾਈ ਗਈ ਸੀ ਉਦੋਂ ਕਿਉਂ ਨਹੀਂ ਰੋਕਿਆ ਗਿਆ ਇਹ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਦਸ ਮਰਲੇ ਦੀ ਹੱਡਾ ਰੋੜੀ ਦਾ ਥਾਂ ਜੋ ਪਹਿਲੇ ਪੁਰਾਣਾ ਚੱਲਦਾ ਆ ਰਿਹਾ ਵਾ ਤੇ ਅਹ, ਇਹਦਾ ਦਾ ਸਾਢੇ ਸੋਲਾਂ ਫੁੱਟ ਰਾਹ ਜਾਂਦਾ ਹੈ ਉਹਨੂੰ ਇਹਨਾਂ ਦੇ ਪਿਛਲੇ ਕਿੱਲੇ ਦੇ ਵਿੱਚ। ਸੋ ਇੱਥੇ ਗਰਾਊਂਡ ਦੇ ਉੱਤੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਇਹਨਾਂ ਨੇ ਇੱਕ ਕਰਮ ਰਾਹ ਜਿਹੜਾ ਵਾ ਇਹਨਾਂ ਨੇ ਵੇਚ ਦਿੱਤਾ ਵਾ ਇਹਨਾਂ ਨੇ, ਇਹ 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 ਪਰਿਵਾਰ ਨੇ। ਸਰਕਾਰੀ ਕੰਮ ਚ ਅੱਗੇ ਵੀ ਇਹਨਾਂ ਨੇ ਪਹਿਲੇ ਵੀ ਅੜਚਣ ਪਾਈ ਆ ਤੇ ਅੱਜ ਫੇਰ ਅੱਜ ਸਰਕਾਰੀ ਆ ਮਸ਼ੀਨ ਲੱਗੀ ਆਈ ਆ, ਕੰਮ ਕਰਨ ਲੱਗੇ ਆ ਤੇ ਇਹਨਾਂ ਨੇ ਫੇਰ ਇਹਦੇ ਵਿੱਚ ਆਣ ਕੇ ਪੰਗਾ ਖੜਾ ਕੀਤਾ ਵਾ। ਮੈਂ ਬੀਡੀਓ ਆਫਿਸ ਨੂੰ ਤੇ ਐਡਮਿਨਿਸਟ੍ਰੇਸ਼ਨ ਨੂੰ, ਅ, ਆਪਣੇ ਪ੍ਰਸ਼ਾਸਨ ਨੂੰ, ਐਸਐਚਓ ਤਿੱਬੜ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਹਾਂ, ਡੀਸੀ ਗੁਰਦਾਸਪੁਰ ਸਾਹਿਬ ਨੂੰ ਆਪਾਂ ਬੇਨਤੀ ਕਰਨੇ ਆ ਕਿ ਅੱਜ ਹੀ ਇਹਨਾਂ ਤੇ ਐਕਸ਼ਨ ਦੋਨਾਂ ਤੇ ਲੈ ਕੇ ਇਹਨਾਂ ਦੋਨਾਂ ਤੇ ਕੋਰਟ ਕੇਸ ਜਿਹੜਾ ਵੀ ਪਰਚਾ ਬਣਦਾ ਵਾ, ਸਰਕਾਰੀ ਪਰਚਾ ਕਰਕੇ ਇਹਨਾਂ ਨੂੰ ਇਹਨਾਂ ਦੇ ਉੱਤੇ ਅ, ਜਿਹੜਾ ਕੀਤਾ ਜਾਵੇ ਤੇ ਤਾਂ ਜੋ ਇਹਨਾਂ ਨੂੰ ਪਤਾ ਲੱਗੇ ਕਿ ਸਰਕਾਰੀ ਪ੍ਰਾਪਰਟੀ ਨੂੰ ਕਿੱਦਾਂ ਇਹਨਾਂ ਨੇ ਵੇਚਿਆ। ਤੇ ਇਹ ਆਪਾਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਇਹਨਾਂ ਤੇ ਤੁਰੰਤ ਐਕਸ਼ਨ ਲੈ ਕੇ ਇਹਨਾਂ ਦੋਨਾਂ ਦੇ ਉੱਤੇ, ਇਹ ਦੋਨੇ ਹਰ ਵਾਰੀ ਅੜਚਣ ਪਾ ਰਹੇ ਆ। ਸ- ਇਹ ਸਾਬਕਾ ਸਰਪੰਚ ਇਹ ਤੇ ਪੈਂਤੀ ਸਾਲ ਇਹ ਪਿੰਡ ਦੀ ਕਮਾਂਡ ਸਾਂਭ ਰੱਖੀ ਆ ਤੇ ਇਹਨਾਂ ਨੇ ਸਾਰਾ ਕੁਝ ਬਰਬਾਦ ਕਰਤਾ ਪਿੰਡ ਦਾ ਇਹ ਪਰਿਵਾਰ ਨੇ। ਤੇ ਅੱਜ ਹੁਣ ਜੇ ਕੰਮ ਸਹੀ ਹੋਣ ਲੱਗੇ, ਅੱਜ ਪਹਿਲੇ ਦਿਨ ਪਿ- ਇੱਕ ਸਾਲ ਬਾਅਦ ਇਹ ਪੰਚਾਇਤ ਕੰਮ ਸ਼ੁਰੂ ਕਰਨ ਜਾ ਰਹੀ ਆ ਤੇ ਇਹਨਾਂ ਨੇ ਵਿੱਚ ਆਣ ਕੇ ਵਿਘਨ ਪਾਤਾ ਵਾ ਤੇ ਇਹਨਾਂ ਤੇ ਤੁਰੰਤ ਐਕਸ਼ਨ ਲਿਆ ਜਾਵੇ, ਜੋ ਪਰਚਾ ਕਰਕੇ, ਸਰਕਾਰੀ ਪਰਚਾ ਕਰਕੇ ਇਹਨਾਂ ਦੇ ਉੱਤੇ ਜੋ ਵੀ ਬਣਦੀ ਕਾਰਵਾਈ ਕਾਨੂੰਨੀ ਆ ਉਹ ਅਮਲ ਦੇ ਵਿੱਚ ਲਿਆਂਦੀ ਜਾਵੇ। ਆ ਪੰਚਾਇਤ ਸਾਰੀ ਖੜੀ, ਮਾਨਯੋਗ ਸਾਡੇ ਸਤਿਕਾਰਯੋਗ ਮੈਂਬਰ, ਠੇਕੇਦਾਰ ਜਿੰਨੇ ਵੀ ਆ, ਮਸ਼ੀਨ ਅੱਜ ਦਾ ਦਿਨ ਇਹਨਾਂ ਨੇ ਸਰਕਾਰੀ ਕੰਮ 'ਚ ਫੇਰ ਵਿਘਨ ਪਾਇਆ ਇਹਨਾਂ ਨੇ ਸਾਡੇ ਦੇ ਵਿੱਚ।
ਤੁਸੀਂ ਕੋਈ ਐਪਲੀਕੇਸ਼ਨ ਦਿੱਤੀ ਹੈ ਜੀ ਕੋਈ?
ਅਸੀਂ ਆਲਰੇਡੀ ਬੀਡੀਓ ਦਫ਼ਤਰ ਨੂੰ ਮਤਾ ਪਾ ਕੇ ਇਹਦਾ ਸਾਰਾ ਕੁਝ ਦਿੱਤਾ ਵਾ। ਜਿਸ ਬੰਦੇ ਨੂੰ ਵੇਚਿਆ ਵਾ ਉਹਦੇ ਅੱਜ ਸੋਮਵਾਰ ਨੂੰ ਉਹ ਕਹਿੰਦੀ ਆਪਾਂ ਸੰਮਨ ਕੱਢਾਂਗੇ, ਪਰ ਉਹ ਵੀ ਇੱਥੇ ਮੌਜੂਦ ਨਹੀਂ ਆ। ਵੀ ਅਸੀਂ ਬੀਡੀਓ ਆਫਿਸ ਨੂੰ, ਬੀਡੀਪੀਓ ਗੁਰਦਾਸਪੁਰ ਨੂੰ, ਜਿਹੜਾ ਲੋਕਲ ਸਾਡਾ ਕੰਸਰਨ ਹੈਗਾ ਡਿਪਾਰਟਮੈਂਟ, ਉਹਨਾਂ ਨੂੰ ਕਹਿੰਦੇ ਆ ਕਿ ਉਹਦੇ ਉੱਤੇ ਅੱਜ ਹੀ ਸਖਤ ਕਾਰਵਾਈ ਕੀਤੀ ਜਾਵੇ ਜਿਹੜੇ ਬੰਦੇ ਨੇ ਖਰੀਦਿਆ ਵਾ ਇਹ ਸਮਾਨ।
ਤੇ ਇਹ ਜਿਹੜੀ ਕੂੜਾ ਡੰਪ ਵਾਲੀ ਜੀ ਤੁਸੀਂ ਕਹਿ ਰਹੇ ਹੋ ਇੱਥੇ, ਤੇ ਕਿੰਨੇ ਫੁੱਟ ਜਗ੍ਹਾ ਸੀਗੀ ਜਿਹੜੀ, ਕਿੰਨਾ ਰਕਮ ਜਗ੍ਹਾ ਹੁੰਦੀ?
ਇਹ ਇਹ ਦਸ ਮਰਲੇ ਜਗ੍ਹਾ ਹੈਗੀ ਆ ਜਿਹੜੀ ਜੀ, ਸਾਢੇ ਉਣੰਜਾ ਫੁੱਟ ਇੱਕ ਪਾਸੇ ਨੂੰ ਆ ਤੇ ਪਚਵੰਜਾ ਫੁੱਟ ਇੱਕ ਪਾਸੇ ਨੂੰ ਤੇ ਸਾਢੇ ਸੋਲਾਂ ਫੁੱਟ ਦਾ ਜਿਹੜਾ ਵਾ ਡੇਢ ਕਿੱਲੇ ਦਾ ਰਸਤਾ ਜਾ ਰਿਹਾ ਵਾ, ਜਿਹੜਾ ਇਹ ਪਿਛਲੇ ਚਾਲੀ ਪੰਜਾਹ ਸਾਲ ਤੋਂ ਇਹ ਲੋਕ ਉਹਨੂੰ ਦੱਬ ਕੇ ਉਹਦੇ ਵਿੱਚ ਫਸਲ ਬੀਜ ਕੇ ਉਹਦੀ ਕਮਾਈ ਖਾ ਰਹੇ ਹਨ। ਆਪਾਂ ਇਹ ਵੀ ਨਾਲ ਬੇਨਤੀ ਕਰਾਂਗੇ ਇਹਦਾ ਚਾਲੀ ਸਾਲ ਦਾ ਮੁਆਵਜ਼ਾ ਜਿਹੜਾ ਇਹਨਾਂ ਨੂੰ ਪਾਇਆ ਜਾਵੇ। ਪਿਛਲੇ ਚਾਲੀ ਸਾਲ ਦਾ ਮੁਆਵਜ਼ਾ ਜਿਹੜਾ ਜਿੰਨਾ ਸਰਕਾਰੀ ਬਣਦਾ ਵਾ ਇਹਨਾਂ ਨੂੰ ਪਾ ਕੇ ਇਹਨਾਂ ਨੂੰ ਕੋਰਟ ਦੇ ਵਿੱਚ ਲਿਆ ਕੇ ਇਹਨਾਂ ਦੇ ਉੱਤੋਂ ਇਹ ਵਸੂਲ ਕੀਤਾ ਜਾਵੇ।
ਇਸ ਸੰਬੰਧ ਵਿੱਚ ਜਦੋਂ ਅਸਲ ਮਾਲਕ ਦੇ ਘਰ ਪਹੁੰਚੇ ਤਾਂ ਉਹਨਾਂ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਨੇ ਕਿਹਾ ਕਿ ਅਸੀਂ ਜਿੰਨਾ ਚਿਰ ਸਾਨੂੰ ਕੋਈ ਸਰਕਾਰੀ ਨੋਟਿਸ ਨਹੀਂ ਆਉਂਦਾ, ਉਨਾ ਚਿਰ ਅਸੀਂ ਕੋਈ ਗੱਲਬਾਤ ਨਹੀਂ ਕਰ ਸਕਦੇ।